ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰਨ ਦੀ ਬਹੁਤ ਵੱਡੀ ਮਹਾਨਤਾ ਹੈ। ਤੇ ਜਿਹੜਾ ਸਿਮਰਨ ਕਰਦਾ ਹੈ ਉਹ ਭਵ ਸਾਗਰ ਤੋਂ ਪਾਰ ਉਤਰ ਜਾਂਦਾ ਹੈ। ਸਿਮਰਨ ਕਰਨ ਦੇ ਨਾਲ ਮਨ ਤੋਂ ਮਾਇਆ ਲਹਿ ਜਾਂਦੀ ਹੈ। ਜਿਨ੍ਹਾਂ ਨੇ ਵੀ ਸਿਮਰਨ ਕੀਤਾ, ਜਹ ਸਿਮਰਤ ਗਨਕਾਸੀ ਉਧਰੀ, ਜਸ ਤਾਂ ਕਾ ਉਰ ਧਾਰੋ। ਜਿਹਦਾ ਸਿਮਰਨ ਕਰਨ ਦੇ ਨਾਲ ਗਣਕਾ ਦਾ ਵੀ ਉਧਾਰ ਹੋਇਆ। ਜਿਨ੍ਹਾਂ ਤੇ ਸਾਹਿਬ ਦੀ ਬਖਸ਼ਿਸ਼ ਹੋਈ ਹੈ, ਸਿਮਰਨ ਕੀਤਾ ਹੈ, ਸਿਮਰਨ ਕਰਨ ਦੇ ਨਾਲ ਹਉਮੈ ਦਾ ਵੀ ਨਾਸ਼ ਹੁੰਦਾ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਜਿਹੜਾ ਗੁਰੂ ਮਹਾਰਾਜ ਕਹੀਏ ਸੱਚੇ ਪਾਤਸ਼ਾਹ ਦਾ ਦਿੱਤਾ ਹੋਇਆ ਗੁਰਮੰਤਰ, ਉਹਦੀ ਜਿਹੜੀ ਕਮਾਈ ਕਰਦਾ ਉਹਦੇ ਹੀ ਹਉਮੈ ਦਾ ਵੀ ਨਾਸ ਹੁੰਦਾ ਹੈ। ਸਿਮਰਦਾ, ਸਿਮਰਨ ਤਾਂ ਸਾਰੇ ਹੀ ਕਰ ਰਹੇ ਨੇ। ਸਾਡੇ ਸਿਮਰਨ ਕਰਨ ਦੇ ਵਿੱਚ ਫਰਕ ਹੈ। ਕੋਈ ਧੀਆਂ ਦਾ, ਕੋਈ ਪੁੱਤਰਾਂ ਦਾ। ਇੱਥੋਂ ਤੱਕ ਕਿ ਮਨੁੱਖ ਮਾਇਆ ਮਨੋ ਨਾ ਵਿਸਰੈ, ਮੰਗੇ ਦਮਾ ਦਮ, ਹਰ ਸਾਹ ਨਾਲ ਮਾਇਆ ਦਾ ਸਿਮਰਨ ਕਰ ਰਿਹਾ। ਜਿਹੜਾ ਸਿਮਰਨ ਨੇ ਇਹਨੂੰ ਪਰਲੋਕ ਵਿੱਚ ਕੋਈ ਸਹਾਇਤਾ ਨਹੀਂ ਕਰਨੀ। ਕੂੰਜ ਵੀ ਸਿਮਰਨ ਕਰਦੀ ਹੈ। ਸਿਮਰਨ ਕਰਨਾ ਕਿਵੇਂ ਚਾਹੀਦਾ ਹੈ, ਗੁਰਬਾਣੀ ਹੀ ਉੱਤਰ ਦਿੰਦੀ ਹੈ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਧਰੂ ਨੇ ਸਿਮਰਨ ਕੀਤਾ ਹੈ, ਪ੍ਰਹਿਲਾਦ ਜੀ ਨੇ ਸਿਮਰਨ ਕੀਤਾ, ਐਵੇਂ ਕਰੀਏ।
ਸਰੀਰ ਦੀ ਅਵਸਥਾ ਉਹਨਾਂ ਦੀ ਛੋਟੀ ਸੀ। ਪੰਜ ਬਰਸ ਕੋ ਅਨਾਥ ਧਰੂ ਬਾਲਕ, ਪਰ ਸਿਮਰਨ ਦੇ ਬਲ ਦੇ ਨਾਲ ਅਟਲ ਪਦਵੀ ਲੈ ਲਈ। ਪ੍ਰਹਿਲਾਦ ਜੀ ਨੌ ਸਾਲ ਦੀ ਉਮਰ ਹੈ, ਦ੍ਰਿੜ ਨਿਸ਼ਚਾ ਮਨ ਦੇ ਵਿੱਚ ਇੰਨਾ ਹੈ ਕਿ ਸਿਮਰਨ ਕਰ ਰਹੇ ਨੇ ਤੇ ਅਟਲ ਵਿਸ਼ਵਾਸ ਹੈ ਕਿ ਮੇਰਾ ਪ੍ਰਭੂ ਮੇਰੇ ਨਾਲ ਹੈ। ਜਿਨ੍ਹਾਂ ਦੇ ਅੰਦਰ ਅਟਲ ਵਿਸ਼ਵਾਸ ਹੁੰਦਾ ਹੈ, ਭਰੋਸਾ ਹੁੰਦਾ ਹੈ, ਤੇ ਜਿਹੜੇ ਦੁੱਖ ਨੇ ਇਹ ਸਿਮਰਨ ਦੇ ਕਾਰਨ ਕਰਕੇ ਖਤਮ ਹੋ ਜਾਂਦੇ ਨੇ। ਸੰਸਾਰ ਦੇ ਦੁੱਖ ਨੇ, ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਕਤ ਵਾਰ ਜਮਦੂਤ, ਏਕ ਦੁੱਖ ਰੋਗ ਲੱਗੇ ਤਨ ਧਾਏ। ਇਹ ਦੁੱਖ ਨੇ ਸਾਰੇ। ਸਿਮਰੋ, ਜਿਹੜਾ ਸਿਮਰਨ ਕਰਦਾ ਹੈ ਉਹਦੇ ਸਾਰੇ ਦੁੱਖਾਂ ਕਲੇਸ਼ਾਂ ਦਾ ਨਾਸ਼ ਹੋ ਜਾਂਦਾ।